ਨਹੀਂ, ਬਿਲਕੁਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਪੂਰੀ ਮਿਹਨਤ ਦੇ ਨਾਲ ਔਰ ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਇੱਕ ਯੁੱਧ ਨਸ਼ਾ ਵਿਰੁੱਧ, ਐਂਟੀ ਕਰਪਸ਼ਨ ਕੈਂਪੇਨ ਔਰ ਲੋਕਾਂ ਨੂੰ ਟਾਈਮਲੀ ਸਰਵਿਸਿਜ਼ ਪ੍ਰੋਵਾਈਡ ਕਰਾਉਣਾ, ਇਹ ਸਾਡੀ ਵੀ ਪ੍ਰਾਇਓਰਟੀਜ਼ ਹੈ। ਔਰ ਅਸੀਂ ਇੱਥੇ ਸਪੈਸ਼ਲ ਇੱਕ ਐਮਐਸਐਮਈ ਸੈੱਲ, ਕਿਉਂਕਿ ludhiana ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ, ਇੱਕ ਐਮਐਸਐਮਈ ਫੈਸਿਲਿਟੇਸ਼ਨ ਸੈੱਲ ਇੱਥੇ ਬਣਾਵਾਂਗੇ, ਜਿਹੜਾ ਕਿ ਕੋਈ ਵੀ ਸਮੱਸਿਆ ਕਿਸੇ ਵੀ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਉਹਨਾਂ ਨੂੰ ਆਉਂਦੀ ਹੈ, ਉਹ ਫਾਸਟ ਟਰੈਕ ਤਰੀਕੇ ਨਾਲ, ਇੱਕ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਰਿਜ਼ੋਲਵ ਕਰ ਸਕੀਏ।
ਸਰ, ਰੂਪਨਗਰ ਤੋਂ ਲੁਧਿਆਣਾ ਆਏ ਹੋ, ਬਹੁਤ ਵੱਡਾ ਡਿਸਟ੍ਰਿਕਟ ਹੈ ਇਹ। ਇਸ ਦੇ ਵਿੱਚ ਬਹੁਤ ਸਾਰੇ ਚੈਲੰਜਸ ਵੀ ਨੇ, ਚਾਹੇ ਉਹ ਬੁੱਢੇ ਦਰਿਆ ਦਾ ਵੀ ਹੋਵੇ, ਚਾਹੇ ਇੰਡਸਟਰੀ ਵਾਲਿਆਂ ਦੇ ਬਹੁਤ ਚੈਲੰਜਸ ਨੇ। ਸਰ, ਕਿੱਦਾਂ ਸਮਝਦੇ ਹੋ, ਮੇਨਲੀ ਕਿਹੜਾ ਚੈਲੰਜ ਤੁਸੀਂ ਸਮਝਦੇ ਹੋ ਕਿ ਸਭ ਤੋਂ ਇੰਪੋਰਟੈਂਟ ਹੋਏਗਾ ਜਿੱਥੇ ਵਰਕ ਕਰਨਾ ਸਭ ਤੋਂ ਪਹਿਲਾਂ ਸ਼ੁਰੂ ਕਰਨਾ?
ਨਹੀਂ, ਦੇਖੋ, ਹਰ ਇੱਕ ਚੀਜ਼ ਜਿਹੜੀ ਕਿ ਜਿਹਨੂੰ ਹੋ ਗਿਆ ਕੁਛ ਟਾਈਮ, ਹਰ ਇੱਕ ਸ਼ਹਿਰ ਦੀ ਕੁਛ ਕੁਛ ਸਮੱਸਿਆਵਾਂ ਹੁੰਦੀਆਂ, ਕੁਛ ਕੁਛ ਚੈਲੰਜਸ ਹੁੰਦੇ ਆ, ਹਰ ਇੱਕ ਸਿਟੀ ਦੇ ਹੁੰਦੇ ਆ। ਜਿਵੇਂ ਕਿ ਮੈਂ ਪਹਿਲਾਂ ਖਰੜ ਸੀਗਾ, ਉੱਥੇ ਟਰਾਂਸਪੋਰਟ ਔਰ ਬ੍ਰਿਜ ਸੀਗਾ ਖਰੜ ਦਾ ਫਲਾਈਓਵਰ, ਉਹ ਇੱਕ ਬਹੁਤ ਵੱਡਾ ਚੈਲੰਜ ਸੀਗਾ। ਇਸ ਤਰ੍ਹਾਂ ਲੁਧਿਆਣਾ ਦੇ ਵੀ ਕੁਛ ਕੁਛ ਸਪੈਸੀਫਿਕ ਚੈਲੰਜਸ ਹੋਣਗੇ, ਜਿਹੜਾ ਮੈਨੂੰ ਧੀਰੇ ਧੀਰੇ ਤੁਸੀਂ ਮਤਲਬ ਤੁਹਾਡੇ ਵੱਲੋਂ ਮੀਡੀਆ ਦੇ ਸਾਥੀ ਰਾਹੀਂ ਪਤਾ ਲੱਗੇਗਾ ਔਰ ਅਸੀਂ ਉਹਨੂੰ ਮਿਹਨਤ ਨਾਲ ਹਰ ਇੱਕ ਚੈਲੰਜ ਨੂੰ ਛੋਟੇ ਛੋਟੇ ਟੁਕੜਿਆਂ ਦੇ ਨਾਲ ਕਰਕੇ ਡਿਵਾਈਡ ਔਰ ਵੱਡੀ ਪ੍ਰੋਬਲਮ ਨੂੰ ਮੈਨੂੰ ਲੱਗਦਾ ਇਹਦੇ ਨਾਲ ਹੱਲ ਕੀਤਾ ਜਾ ਸਕਦਾ। ਨਹੀਂ, ਬਿਲਕੁਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਪੂਰੀ ਮਿਹਨਤ ਦੇ ਨਾਲ ਔਰ ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਇੱਕ ਯੁੱਧ ਨਸ਼ਾ ਵਿਰੁੱਧ, ਐਂਟੀ ਕਰਪਸ਼ਨ ਕੈਂਪੇਨ ਔਰ ਲੋਕਾਂ ਨੂੰ ਟਾਈਮਲੀ ਸਰਵਿਸਿਜ਼ ਪ੍ਰੋਵਾਈਡ ਕਰਾਉਣਾ, ਇਹ ਸਾਡੀ ਵੀ ਪ੍ਰਾਇਓਰਟੀਜ਼ ਹੈ। ਔਰ ਅਸੀਂ ਇੱਥੇ ਸਪੈਸ਼ਲ ਇੱਕ ਐਮਐਸਐਮਈ ਸੈੱਲ, ਕਿਉਂਕਿ ਲੁਧਿਆਣਾ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ, ਇੱਕ ਐਮਐਸਐਮਈ ਫੈਸਿਲਿਟੇਸ਼ਨ ਸੈੱਲ ਇੱਥੇ ਬਣਾਵਾਂਗੇ, ਜਿਹੜਾ ਕਿ ਕੋਈ ਵੀ ਸਮੱਸਿਆ ਕਿਸੇ ਵੀ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਉਹਨਾਂ ਨੂੰ ਆਉਂਦੀ ਹੈ, ਉਹ ਫਾਸਟ ਟਰੈਕ ਤਰੀਕੇ ਨਾਲ, ਇੱਕ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਰਿਜ਼ੋਲਵ ਕਰ ਸਕੀਏ।
ਸਰ, ਰੂਪਨਗਰ ਤੋਂ ਲੁਧਿਆਣਾ ਆਏ ਹੋ, ਬਹੁਤ ਵੱਡਾ ਡਿਸਟ੍ਰਿਕਟ ਹੈ ਇਹ। ਇਸ ਦੇ ਵਿੱਚ ਬਹੁਤ ਸਾਰੇ ਚੈਲੰਜਸ ਵੀ ਨੇ, ਚਾਹੇ ਉਹ ਬੁੱਢੇ ਦਰਿਆ ਦਾ ਵੀ ਹੋਵੇ, ਚਾਹੇ ਇੰਡਸਟਰੀ ਵਾਲਿਆਂ ਦੇ ਬਹੁਤ ਚੈਲੰਜਸ ਨੇ। ਸਰ, ਕਿੱਦਾਂ ਸਮਝਦੇ ਹੋ, ਮੇਨਲੀ ਕਿਹੜਾ ਚੈਲੰਜ ਤੁਸੀਂ ਸਮਝਦੇ ਹੋ ਕਿ ਸਭ ਤੋਂ ਇੰਪੋਰਟੈਂਟ ਹੋਏਗਾ ਜਿੱਥੇ ਵਰਕ ਕਰਨਾ ਸਭ ਤੋਂ ਪਹਿਲਾਂ ਸ਼ੁਰੂ ਕਰਨਾ?
ਨਹੀਂ, ਦੇਖੋ, ਹਰ ਇੱਕ ਚੀਜ਼ ਜਿਹੜੀ ਕਿ ਜਿਹਨੂੰ ਹੋ ਗਿਆ ਕੁਛ ਟਾਈਮ, ਹਰ ਇੱਕ ਸ਼ਹਿਰ ਦੀ ਕੁਛ ਕੁਛ ਸਮੱਸਿਆਵਾਂ ਹੁੰਦੀਆਂ, ਕੁਛ ਕੁਛ ਚੈਲੰਜਸ ਹੁੰਦੇ ਆ, ਹਰ ਇੱਕ ਸਿਟੀ ਦੇ ਹੁੰਦੇ ਆ। ਜਿਵੇਂ ਕਿ ਮੈਂ ਪਹਿਲਾਂ ਖਰੜ ਸੀਗਾ, ਉੱਥੇ ਟਰਾਂਸਪੋਰਟ ਔਰ ਬ੍ਰਿਜ ਸੀਗਾ ਖਰੜ ਦਾ ਫਲਾਈਓਵਰ, ਉਹ ਇੱਕ ਬਹੁਤ ਵੱਡਾ ਚੈਲੰਜ ਸੀਗਾ। ਇਸ ਤਰ੍ਹਾਂ ਲੁਧਿਆਣਾ ਦੇ ਵੀ ਕੁਛ ਕੁਛ ਸਪੈਸੀਫਿਕ ਚੈਲੰਜਸ ਹੋਣਗੇ, ਜਿਹੜਾ ਮੈਨੂੰ ਧੀਰੇ ਧੀਰੇ ਤੁਸੀਂ ਮਤਲਬ ਤੁਹਾਡੇ ਵੱਲੋਂ ਮੀਡੀਆ ਦੇ ਸਾਥੀ ਰਾਹੀਂ ਪਤਾ ਲੱਗੇਗਾ ਔਰ ਅਸੀਂ ਉਹਨੂੰ ਮਿਹਨਤ ਨਾਲ ਹਰ ਇੱਕ ਚੈਲੰਜ ਨੂੰ ਛੋਟੇ ਛੋਟੇ ਟੁਕੜਿਆਂ ਦੇ ਨਾਲ ਕਰਕੇ ਡਿਵਾਈਡ ਔਰ ਵੱਡੀ ਪ੍ਰੋਬਲਮ ਨੂੰ ਮੈਨੂੰ ਲੱਗਦਾ ਇਹਦੇ ਨਾਲ ਹੱਲ ਕੀਤਾ ਜਾ ਸਕਦਾ। ਨਹੀਂ, ਬਿਲਕੁਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਪੂਰੀ ਮਿਹਨਤ ਦੇ ਨਾਲ ਔਰ ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਇੱਕ ਯੁੱਧ ਨਸ਼ਾ ਵਿਰੁੱਧ, ਐਂਟੀ ਕਰਪਸ਼ਨ ਕੈਂਪੇਨ ਔਰ ਲੋਕਾਂ ਨੂੰ ਟਾਈਮਲੀ ਸਰਵਿਸਿਜ਼ ਪ੍ਰੋਵਾਈਡ ਕਰਾਉਣਾ, ਇਹ ਸਾਡੀ ਵੀ ਪ੍ਰਾਇਓਰਟੀਜ਼ ਹੈ। ਔਰ ਅਸੀਂ ਇੱਥੇ ਸਪੈਸ਼ਲ ਇੱਕ ਐਮਐਸਐਮਈ ਸੈੱਲ, ਕਿਉਂਕਿ ਲੁਧਿਆਣਾ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ, ਇੱਕ ਐਮਐਸਐਮਈ ਫੈਸਿਲਿਟੇਸ਼ਨ ਸੈੱਲ ਇੱਥੇ ਬਣਾਵਾਂਗੇ, ਜਿਹੜਾ ਕਿ ਕੋਈ ਵੀ ਸਮੱਸਿਆ ਕਿਸੇ ਵੀ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਉਹਨਾਂ ਨੂੰ ਆਉਂਦੀ ਹੈ, ਉਹ ਫਾਸਟ ਟਰੈਕ ਤਰੀਕੇ ਨਾਲ, ਇੱਕ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਰਿਜ਼ੋਲਵ ਕਰ ਸਕੀਏ।
ਸਰ, ਰੂਪਨਗਰ ਤੋਂ ਲੁਧਿਆਣਾ ਆਏ ਹੋ, ਬਹੁਤ ਵੱਡਾ ਡਿਸਟ੍ਰਿਕਟ ਹੈ ਇਹ। ਇਸ ਦੇ ਵਿੱਚ ਬਹੁਤ ਸਾਰੇ ਚੈਲੰਜਸ ਵੀ ਨੇ, ਚਾਹੇ ਉਹ ਬੁੱਢੇ ਦਰਿਆ ਦਾ ਵੀ ਹੋਵੇ, ਚਾਹੇ ਇੰਡਸਟਰੀ ਵਾਲਿਆਂ ਦੇ ਬਹੁਤ ਚੈਲੰਜਸ ਨੇ। ਸਰ, ਕਿੱਦਾਂ ਸਮਝਦੇ ਹੋ, ਮੇਨਲੀ ਕਿਹੜਾ ਚੈਲੰਜ ਤੁਸੀਂ ਸਮਝਦੇ ਹੋ ਕਿ ਸਭ ਤੋਂ ਇੰਪੋਰਟੈਂਟ ਹੋਏਗਾ, ਜਿੱਥੇ ਵਰਕ ਕਰਨਾ ਸਭ ਤੋਂ ਪਹਿਲਾਂ ਸ਼ੁਰੂ ਕਰਨਾ?
ਨਹੀਂ, ਦੇਖੋ, ਹਰ ਇੱਕ ਚੀਜ਼ ਜਿਹੜੀ ਕਿ ਜਿਹਨੂੰ ਹੋ ਗਿਆ ਕੁਝ ਟਾਈਮ, ਹਰ ਇੱਕ ਸ਼ਹਿਰ ਦੀ ਕੁਝ ਕੁਝ ਸਮੱਸਿਆਵਾਂ ਹੁੰਦੀਆਂ, ਕੁਝ ਕੁਝ ਚੈਲੰਜਸ ਹੁੰਦੇ ਆ, ਹਰ ਇੱਕ ਸਿਟੀ ਦੇ ਹੁੰਦੇ ਆ। ਜਿਵੇਂ ਕਿ ਮੈਂ ਪਹਿਲਾਂ ਖਰੜ ਸੀਗਾ, ਉੱਥੇ ਟਰਾਂਸਪੋਰਟ ਔਰ ਬ੍ਰਿਜ ਸੀਗਾ ਖਰੜ ਦਾ ਫਲਾਈਓਵਰ, ਉਹ ਇੱਕ ਬਹੁਤ ਵੱਡਾ ਚੈਲੰਜ ਸੀਗਾ। ਇਸ ਤਰ੍ਹਾਂ ਲੁਧਿਆਣਾ ਦੇ ਵੀ ਕੁਝ ਕੁਝ ਸਪੈਸੀਫਿਕ ਚੈਲੰਜਸ ਹੋਣਗੇ, ਜਿਹੜਾ ਮੈਨੂੰ ਧੀਰੇ ਧੀਰੇ ਤੁਸੀਂ ਮਤਲਬ ਤੁਹਾਡੇ ਵੱਲੋਂ ਮੀਡੀਆ ਦੇ ਸਾਥੀ ਰਾਹੀਂ ਪਤਾ ਲੱਗੇਗਾ ਔਰ ਅਸੀਂ ਉਹਨੂੰ ਮਿਹਨਤ ਨਾਲ ਹਰ ਇੱਕ ਚੈਲੰਜ ਨੂੰ ਛੋਟੇ ਛੋਟੇ ਟੁਕੜਿਆਂ ਦੇ ਨਾਲ ਕਰਕੇ ਡਿਵਾਈਡ ਔਰ ਵੱਡੀ ਪ੍ਰੋਬਲਮ ਨੂੰ ਮੈਨੂੰ ਲੱਗਦਾ ਇਹਦੇ ਨਾਲ ਹੱਲ ਕੀਤਾ ਜਾ ਸਕਦਾ।